ਅੱਜ ਗੁਰੂ ਨਾਨਕ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਖੰਟ ਮਾਨਪੁਰ ਵਿਖੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ 556ਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਇਸ ਸਬੰਧ ਵਿੱਚ ਕਈ ਰੋਜ਼ ਪਹਿਲਾਂ ਸ਼੍ਰੀ ਸਹਿਜ ਪਾਠ ਆਰੰਭ ਕਰਵਾਏ ਗਏ ਅਤੇ ਅੱਜ ਉਹਨਾਂ ਦੇ ਭੋਗ ਤੋਂ ਉਪਰੰਤ ਬੱਚਿਆਂ ਵੱਲੋਂ ਗੁਰਬਾਣੀ ਦੇ ਸ਼ਬਦ ਗਾਇਨ ਕੀਤੇ ਗਏ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬ ਸਾਂਝੇ ਗੁਰੂ ਹੋਏ ਹਨ ਤੇ ਸਿੱਖ ਧਰਮ ਦੇ ਮੋਢੀ, ਜਿਨ੍ਹਾਂ ਦਾ ਜਨਮ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਪਾਕਿਸਤਾਨ ਵਿਖੇ ਹੋਇਆ। ਮਹਿਤਾ ਕਲਿਆਣ ਦਾਸ ਅਤੇ ਮਾਤਾ ਤ੍ਰਿਪਤਾ ਜੀ ਦੇ ਘਰ ਉਹਨਾਂ ਨੇ ਤਲਵੰਡੀ ਵਿਖੇ ਆਪਣਾ ਆਗਮਨ ਧਾਰਿਆ। ਉਹਨਾਂ ਨੇ ਸਾਨੂੰ ਆਪਣੇ ਉਪਦੇਸ਼ ਦਿੱਤੇ, ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ, ਅਤੇ ਉਹ ਸਾਂਝੇ ਗੁਰੂ ਅਖਵਾਏ। ਉਹਨਾਂ ਨੇ ਸਾਨੂੰ ਆਪਣੀਆਂ ਸਿੱਖਿਆਵਾਂ ਦੌਰਾਨ ਇੱਕ ਅਕਾਲ ਪੁਰਖ ਦੇ ਨਾਲ ਜੋੜਿਆ। ਉਹਨਾਂ ਦੇ 974 ਸ਼ਬਦ 19 ਰਾਗਾਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਉਹਨਾਂ ਨੇ ਸਾਨੂੰ ਸ਼ਬਦ ਗੁਰੂ ਦੇ ਨਾਲ ਜੋੜਦੇ ਹੋਏ ਸ਼ਬਦ ਬਾਣੀ ਦੇ ਲੜ ਲਾਇਆ ਅਤੇ ਅੱਜ ਸਾਡੇ ਜਿਹੜੇ 11ਵੇਂ ਗੁਰੂ ਹਨ, ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦਾ ਓਟ ਆਸਰਾ ਤੱਕ ਕੇ ਅੱਜ ਵੀ ਸਿੱਖ ਜਗਤ ਉਹਨਾਂ ਤੋਂ ਸੇਧ ਲੈ ਰਿਹਾ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦੇ ਨਾਮ ਤੇ ਇਹ ਸੰਸਥਾ ਚੱਲ ਰਹੀ ਹੈ, ਪੂਰੇ ਇਲਾਕੇ ਦੀ ਸਿਰਮੌਰ ਸੰਸਥਾ ਹੈ, ਜੋ ਕਿ ਬੱਚਿਆਂ ਨੂੰ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਉਪਦੇਸ਼ ਦਿੰਦੇ ਹੋਏ ਇਹ ਉਪਰਾਲਾ ਕਰ ਰਹੀ ਹੈ ਤੇ ਉਹਨਾਂ ਦੇ ਪ੍ਰਕਾਸ਼ ਪੁਰਬ ਜਿਹੜੇ ਹੈ ਬੜੀ ਧੂਮ-ਧਾਮ ਦੇ ਨਾਲ ਮਨਾਏ ਜਾ ਰਹੇ ਹਨ, ਤਾਂ ਕਿ ਬੱਚਿਆਂ ਨੂੰ ਗੁਰਬਾਣੀ ਔਰ ਸ਼ਬਦ ਕੀਰਤਨ ਦੇ ਨਾਲ ਜੋੜਿਆ ਜਾਏ। ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ।
ਗੁਰੂ ਨਾਨਕ ਪਬਲਿਕ ਸਕੂਲ ਖੰਟ ਮਾਨਪੁਰ ਦਾ ਸਹਿਜ ਪਾਠ ਦਾ ਭੋਗ ਪਾਇਆ ਗਿਆ ਔਰ ਉਹਨਾਂ ਦਾ ਗੁਰਪੁਰਬ ਬੜੇ ਉਤਸ਼ਾਹ, ਪ੍ਰੇਮ ਭਾਵ ਨਾਲ ਬੱਚਿਆਂ ਨੇ, ਸਕੂਲ ਦੇ ਸਟਾਫ ਨੇ, ਬੱਚਿਆਂ ਦੇ ਪੇਰੈਂਟਸ ਨੇ, ਮੈਨੇਜਮੈਂਟ ਕਮੇਟੀ, ਸਾਰੇ ਮੈਂਬਰ ਸਾਹਿਬਾਨ ਨੇ ਮਨਾਇਆ ਬੜੀ ਸ਼ਰਧਾ ਤੇ ਬਹੁਤ ਉਤਸ਼ਾਹ ਨਾਲ। ਇਹ ਬੂਟਾ ਖੰਟ ਮਾਨਪੁਰ ਦਾ ਜਿਹੜਾ ਲੱਗਿਆ ਸਕੂਲ ਦਾ, ਇਹਦਾ ਬਾਨੀ ਸਰਦਾਰ ਜੋਗਿੰਦਰ ਸਿੰਘ ਪ੍ਰਿੰਸੀਪਲ ਸੀ। ਇਹਨਾਂ ਅਦਾਰਿਆਂ ਨੂੰ ਖੜ੍ਹਾ ਕਰਨ ਚ ਤਾਂ ਸਰਦਾਰ ਬਲਦੇਵ ਸਿੰਘ ਦੇ ਮਾਮਾ ਜੀ ਦਾ ਤੇ ਉਹਨਾਂ ਦੇ ਪਰਿਵਾਰ ਦਾ ਰੋਲ ਹੈ, ਪਰ ਉਹ ਤੋਂ ਬਾਅਦ ਇਸ ਨੂੰ ਅੱਗੇ ਚਲਾਉਣਾ ਔਰ ਹੁਣ ਤੱਕ ਐਡੀ ਤਰੱਕੀ ਔਰ ਸੂਝਵਾਨਤਾ ਨਾਲ ਸਕੂਲ ਨੂੰ ਚੰਗੀ ਦਿਸ਼ਾ ਵੱਲ ਲੈ ਕੇ ਜਾਣਾ, ਇਹ ਸਾਰਾ ਹੀ ਇਹ ਸਰਦਾਰ ਜੋਗਿੰਦਰ ਸਿੰਘ ਪ੍ਰਿੰਸੀਪਲ ਦੀ ਦੇਣ ਹੈ, ਜਿਹੜੇ ਕਿ ਅੱਜ ਸਾਡੇ ਚ ਦੁਨੀਆ ਚੋਂ ਚਲੇ ਗਏ, ਪਰ ਉਹਨਾਂ ਦੀ ਇਹ ਦੇਣ ਜਿਹੜੀ ਹੈ, ਇਹ ਸਦਾ ਲਈ ਲੋਕਾਂ ਨੂੰ ਯਾਦ ਆਉਂਦੀ ਰਹੇਗੀ ਅਤੇ ਇਲਾਕੇ ਦੇ ਤਰੱਕੀ ਦਾ ਬਹੁਤ ਵਧੀਆ ਇਹ ਜਿਹੜਾ ਸਕੂਲ ਹੈ ਕੰਮ ਕਰਿਆ।
ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ 556ਵਾਂ ਗੁਰਪੁਰਬ ਗੁਰੂ ਨਾਨਕ ਸੀਨੀਅਰ ਸੈਕੰਡਰੀ ਸਕੂਲ ਖੰਟ ਮਾਨਪੁਰ ਦੇ ਬੱਚਿਆਂ ਨੇ ਅਤੇ ਬਹੁਤ ਉਤਸ਼ਾਹ ਨਾਲ ਮਨਾਇਆ। ਇਸ ਗੁਰਪੁਰਬ ਲਈ ਕਮੇਟੀ ਮੈਂਬਰ, ਟੀਚਰ ਸਾਹਿਬਾਨ ਅਤੇ ਮਾਪਿਆਂ ਦਾ ਬਹੁਤ ਬੜਾ ਸਹਿਯੋਗ ਮਿਲ ਰਿਹਾ ਹੈ। ਅਸੀਂ ਇਸ ਗੁਰਪੁਰਬ ਤੇ ਲੱਖ ਲੱਖ ਵਧਾਈ ਦਿੰਦੇ ਹਾਂ। ਸੋ ਇਸ ਕਰਕੇ ਮਾਪਿਆਂ ਦਾ ਤੇ ਕਮੇਟੀ ਮੈਂਬਰਾਂ ਦਾ, ਟੀਚਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹ ਸਕੂਲ ਸਰਦਾਰ ਜੋਗਿੰਦਰ ਸਿੰਘ ਖੰਟ ਮਾਨਪੁਰ, ਜਿਹੜੇ ਕਿ ਇਸ ਸਕੂਲ ਦੇ ਬਾਨੀ ਸਨ, ਚਲਾਉਣ ਵਾਲੇ ਸਨ, ਇਸ ਕਰਕੇ ਉਹਨਾਂ ਨੂੰ ਸਮਰਪਿਤ ਅੱਜ ਵੀ ਉਹਨਾਂ ਦੇ ਜੋ ਕੁਛ ਵੀ ਉਹਨਾਂ ਦੀ ਸੋਚ ਸੀ, ਉਹਨੂੰ ਅਪਣਾਉਂਦੇ ਹੋਏ ਉਹਨਾਂ ਹੀ ਪੈਟਰਨਾਂ ਤੇ ਚੱਲ ਰਿਹਾ ਹੈ। ਬਹੁਤ ਘੱਟ ਫੀਸਾਂ, ਵਧੀਆ ਐਜੂਕੇਸ਼ਨ, ਹਰ ਫੀਲਡ ਦੇ ਵਿੱਚ ਬੱਚੇ ਨੂੰ ਇੱਕ ਵਧੀਆ, ਜਿਹਨੂੰ ਆਪਾਂ ਕਹਿੰਦੇ ਹਰ ਫੀਲਡ ਦੇ ਵਿੱਚ, ਚਾਹੇ ਉਹ ਐਜੂਕੇਸ਼ਨ ਹੋਵੇ, ਖੇਡਾਂ ਹੋਣ, ਧਾਰਮਿਕ ਪੱਖ ਹੋਵੇ, ਚਾਹੇ ਸਮਾਜਿਕ ਪੱਖ ਹੋਵੇ, ਚਾਹੇ ਹੋਰ ਕੋਈ ਪੱਖ ਹੋਵੇ, ਉਸ ਪੱਖ ਦੀ ਐਜੂਕੇਸ਼ਨ ਦੇਣ ਦੀ ਹਰ ਯਤਨ ਕੀਤਾ ਜਾਂਦਾ ਹੈ। ਜੋ ਨਾਲ ਦੇ ਇਲਾਕੇ ਦੇ ਸਕੂਲ ਹੈ, ਉਹਨਾਂ ਦੇ ਨਾਲ ਹਰ ਪਹਿਲੂ ਤੇ ਕੰਪੀਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਗੁਰੂ ਨਾਨਕ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਖੰਟ ਮਾਨਪੁਰ, ਜੋ ਕਿ ਇਲਾਕੇ ਦਾ ਆਪਣਾ ਅਦਾਰਾ ਹੈ, ਦੇ ਵਿੱਚ ਧੰਨ ਧੰਨ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਹਿਜ ਪਾਠ ਦਾ ਸੰਪੂਰਨ ਜਾਪ ਹੋਇਆ ਹੈ। ਦੇ ਉਪਰੰਤ ਬੱਚਿਆਂ ਨੇ ਸ਼ਬਦ ਗਾਇਨ ਕੀਤੇ ਨੇ ਤੇ ਨਾਲ ਦੀ ਨਾਲ ਹੀ ਗੁਰੂ ਦਾ ਜਿਹੜਾ ਲੰਗਰ ਹੈ, ਉਹ ਅਟੁੱਟ ਵਰਤਿਆ ਹੈ। ਸੋ ਇਸ ਮੌਕੇ ਤੇ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ।
ਅੱਜ ਅਸੀਂ ਗੁਰੂ ਨਾਨਕ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਖੰਟ ਮਾਨਪੁਰ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਿਰੰਕਾਰ ਪਿਤਾ ਦਾ 556ਵਾਂ ਪ੍ਰਕਾਸ਼ ਪੁਰਬ ਮਨਾਇਆ, ਜਿਸ ਦੇ ਵਿੱਚ ਬੱਚਿਆਂ ਨੇ ਬਹੁਤ ਹੀ ਵਧੀਆ ਰਸਮਈ ਕੀਰਤਨ ਕੀਤਾ। ਸਭ ਤੋਂ ਪਹਿਲਾਂ ਮੈਂ ਵਧਾਈ ਦੇਣ ਤੋਂ ਪਹਿਲਾਂ ਆਪਣੇ ਸਵਰਗਵਾਸੀ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨੇ ਕਿ ਇਹ ਰੁੱਖ ਲਗਾਇਆ, ਜਿਨ੍ਹਾਂ ਨੇ ਕਿ ਬੂਟਾ ਲਗਾਇਆ, ਛਾਂ ਦਾ ਆਨੰਦ ਮਾਣ ਕੇ ਖੁਸ਼ਬੋਈਆਂ ਵੰਡ ਰਹੇ ਹਨ। ਤੇ ਮੈਂ ਇਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੀ ਹਾਂ ਅਤੇ ਅਸੀਂ ਇਹਨਾਂ ਦੇ ਪਾਏ ਹੋਏ ਪੂਰਨਿਆਂ ਉੱਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਅੱਜ ਮੇਰੇ ਵੱਲੋਂ ਇਹੀ ਅਪੀਲ ਹੈ ਸਾਰੇ ਵਿਦਿਆਰਥੀਆਂ ਨੂੰ ਕਿ ਉਹਨਾਂ ਨੇ ਜੋ ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਹਨ, ਉਹਨਾਂ ਤੇ ਚੱਲਣਾ ਤੇ ਉਹਨਾਂ ਦੇ ਚੱਲਣ ਦੀ ਅਸੀਂ ਪ੍ਰੇਰਣਾ ਦਿੰਦੇ ਹਾਂ, ਜਿਵੇਂ ਕਿ ਨਾਮ ਜਪੋ, ਵੰਡ ਛਕੋ, ਕਿਰਤ ਕਰੋ ਤੇ ਆਪਣਾ ਇੱਕ ਸਿਧਾਂਤ ਬਣਾਉਣ, ਮਿਹਨਤ ਕਰਨ ਦਾ। ਅੱਜ ਦੇ ਬੱਚਿਆਂ ਦੇ ਵਿੱਚ ਜਿਹੜਾ ਹੈ ਇਹ ਅਲੋਪ ਹੁੰਦਾ ਜਾ ਰਿਹਾ ਹੈ ਕਿ ਉਹ ਵੱਡਿਆਂ ਦੇ, ਆਪਣੇ ਮਾਂ-ਬਾਪ ਦਾ ਜਾਂ ਜੋ ਹੈ ਬਜ਼ੁਰਗਾਂ ਦਾ, ਮਾਤਾ ਪਿਤਾ ਦਾ, ਬਜ਼ੁਰਗਾਂ ਦਾ, ਦਾਦਾ ਦਾਦੀ ਦਾ ਬਹੁਤ ਘੱਟ ਸਤਿਕਾਰ ਕਰਦੇ ਹਨ। ਲੇਕਿਨ ਮੈਂ ਅੱਜ ਇਸ ਸ਼ੁਭ ਅਵਸਰ ਤੇ ਸਾਰਿਆਂ ਨੂੰ ਇਹੀ ਅਪੀਲ ਕਰਾਂਗੀ, ਆਪਣੇ ਬੱਚਿਆਂ ਨੂੰ, ਪਿਆਰੇ ਵਿਦਿਆਰਥੀਆਂ ਨੂੰ, ਕਿ ਉਹ ਆਪਣੇ ਬਜ਼ੁਰਗਾਂ ਦਾ, ਵੱਡਿਆਂ ਦਾ ਬਹੁਤ ਸਤਿਕਾਰ ਕਰਨ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਿੱਤੇ ਸਿਧਾਂਤਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਉਣ।